ਲਾ ਲਓ ਹੱਥ।
ਕੋਈ ਨਹੀਂ, ਹੱਥ ਰੁਕੇ ਯਾਰ, ਬਸ ਠੀਕ ਹੈ, ਇੱਕ ਬੰਦੇ ਨੇ ਦਿੱਤਾ।
ਅੱਜ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦਾ 755ਵਾਂ ਪਵਿੱਤਰ ਆਗਮਨ ਪੁਰਬ ਹੈ ਤੇ ਮੈਂ ਲੱਖ ਲੱਖ ਵਧਾਈ ਮਤਲਬ ਇਲਾਕੇ ਨੂੰ ਦੇਣਾ ਤੇ ਜਿਹੜੇ ਮੇਰੇ ਮਤਲਬ ਕੋਈ ਸੱਜਣ ਮਿੱਤਰ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਮਤਲਬ ਬਹੁਤ ਇਹਨਾਂ ਦੀ ਮਤਲਬ ਲੱਖ ਲੱਖ ਮੁਬਾਰਕਾਂ ਦੇਣਾ। ਸਾਡੇ ਕੋਟਕਪੂਰੇ ਬੜੇ ਮਤਲਬ ਖੁਸ਼ੀ ਨਾਲ ਮਤਲਬ ਮਨਾਇਆ ਜਾ ਰਿਹਾ। ਕਈ ਇੱਕ ਤਰ੍ਹਾਂ ਦੇ ਮਤਲਬ ਕੈਂਪ ਵਗੈਰਾ ਲੱਗ ਜਾ ਰਹੇ ਆ, ਕਈ ਤਰ੍ਹਾਂ ਦੇ ਮਤਲਬ ਮੁਕਾਬਲੇ ਕਰਾਏ ਜਾ ਰਹੇ ਆ। ਤੇ ਮੈਂ ਸਿਰਫ ਇਹੀ ਮਤਲਬ ਬੇਨਤੀ ਕਰੂੰਗਾ ਵੀ ਇਹ ਮਤਲਬ ਜਿਹੜੀਆਂ ਚੀਜ਼ਾਂ ਬੜੀਆਂ ਹੌਸਲੇ ਨਾਲ ਹੁੰਦੀਆਂ ਤੇ ਬੜੀਆਂ ਮਤਲਬ ਜਿਵੇਂ ਕਹਿੰਦੇ ਤਾਕਤ ਸ਼ਕਤੀ ਨਾਲ ਹੁੰਦੀਆਂ। ਇਹ ਜਿਹੜੇ ਪ੍ਰਬੰਧਕ ਲੋਕ ਹੁੰਦੇ ਆ, ਇਹਨਾਂ ਨੂੰ ਜ਼ਰੂਰ ਮਤਲਬ ਬਾਬਾ ਨਾਮਦੇਵ ਇਹਨਾਂ ਨੂੰ ਤਾਕਤ ਦਿੰਦਾ ਰਵੇ, ਇਹਨਾਂ ਨੂੰ ਆਸ਼ੀਰਵਾਦ ਦਿੰਦਾ ਰਵੇ। ਮੈਨੂੰ ਬਹੁਤ ਇੱਕ ਮਤਲਬ ਖੁਸ਼ੀ ਹੁੰਦੀ ਹੈ ਜਦੋਂ ਮਤਲਬ ਬਾਬਾ ਨਾਮਦੇਵ ਦਾ ਆਉਂਦਾ ਨਾ। ਮੈਂ ਆਪਦੀ ਜ਼ਿੰਦਗੀ ਦੇ ਵਿੱਚ ਬਾਬਾ ਨਾਮਦੇਵ ਜੀ ਨੇ ਘੱਟੋ ਘੱਟ ਮਤਲਬ ਜਿਵੇਂ ਕਹਿੰਦੇ ਮਤਲਬ 72-75 ਵਾਰੀ ਕ੍ਰਿਸ਼ਨ ਭਗਵਾਨ ਦੇ ਦਰਸ਼ਨ ਕੀਤੇ ਸੀ। ਕ੍ਰਿਸ਼ਨ ਭਗਵਾਨ ਦੇ ਮਤਲਬ ਬੜੇ ਲਾਡਲੇ ਭਗਤ ਸੀਗੇ। ਉਹਦੇ ਵਿੱਚ ਕੀ ਆਇਆ ਸੀਗਾ ਵੀ ਨਾਮਦੇਵ ਨੇ ਪਕਾਈ ਰੋਟੀ, ਕੁੱਤੇ ਨੇ ਉਠਾਈ, ਪਿੱਛੇ ਘੀ ਕਾ ਕਟੋਰਾ ਲਿਏ ਜਾ ਰਹੇ। ਗਾਂਹ ਮਤਲਬ ਜਿਹੜੇ ਭਗਤ ਵੀ ਨਿਰਾਲੇ ਆ, ਇਹ ਜਿਹੜੇ ਭਗਤ ਵੀ ਨਿਰਾਲੇ ਹੁੰਦੇ, ਕਹਿੰਦਾ ਮਤਲਬ ਰਘੂ, ਰੂਖੀ ਮਤ ਖਾਓ, ਥੋੜਾ ਘੀ भी लेते जाओ, रूप अपना मुझसे क्यों छुपा रहे, तेरा मेरा एक रूप फिर काहे को हजूर, तूने शक्ल बनाई क्यों शबान की, मुझे ओढ़नी ओढ़ाई इंसान की, पत्ते पत्ते पे है झांकी मेरे राम की, किसी सूझ वाली आंख ने पहचान की। ਤੁਸੀਂ ਵੇਖੋ, ਜਿਹੜੇ ਮਤਲਬ ਭਗਤ ਨਿਰਾਲੇ ਹੁੰਦੇ ਨੇ, ਜਦੋਂ ਮਤਲਬ ਤੁਸੀਂ ਮਤਲਬ ਭਗਤਾਂ ਤੀਕਰ ਗੱਲਬਾਤ ਆ ਜਾਂਦੀ ਹੈ, ਭਗਤਾਂ ਦਾ ਜਿਹੜਾ ਮਤਲਬ ਲੈਵਲ ਆ, ਪਰਮਾਤਮਾ ਮਤਲਬ ਵੱਡਾ ਕਰ ਦਿੰਦਾ ਹੈਗਾ। ਉਹਦਾ ਭਗਤਾਂ ਦਾ ਲੈਵਲ ਵੱਡਾ ਕਰ ਦਿੰਦਾ। ਗੱਲਾਂ ਵਿੱਚੋਂ ਗੱਲਾਂ ਬਹੁਤ ਹੈਗੀਆਂ, ਪਰ ਮੈਂ ਇੰਨੀ ਗੱਲ ਹੀ ਕਰਦਾ ਹੋਇਆ ਸਾਰੇ ਮਤਲਬ ਇਲਾਕੇ ਨੂੰ ਮਤਲਬ ਮੁਬਾਰਕ ਦਿੰਦਾ, ਵਧਾਈ ਦਿੰਦਾ ਤੇ ਮਤਲਬ ਆਪਾਂ ਵੱਧ ਤੋਂ ਵੱਧ ਇਹਨਾਂ ਦੇ ਜਿਹੜੇ ਪ੍ਰੋਗਰਾਮ ਤੇ ਜਾ ਕੇ ਇਹਨਾਂ ਦੇ ਪ੍ਰੋਗਰਾਮ ਦੇ ਵਿੱਚ ਵਾਧਾ ਕਰੀਏ। ਪਰਮਾਤਮਾ ਸਾਰਿਆਂ ਤੇ ਕਿਰਪਾ ਕਰੂਗਾ। ਮਿਹਰਬਾਨੀ, ਸ਼ੁਕਰੀਆ, thank you, okay.
ਅੱਜ 24 ਅਕਤੂਬਰ 2025, ਦਿਨ ਸ਼ੁੱਕਰਵਾਰ, ਸਾਡੇ 'ਚ ਪਹੁੰਚੇ ਸ਼ਰਨਜੀਤ ਸਿੰਘ ਮੁੱਖ ਪ੍ਰਧਾਨ ਭਗਤ ਨਾਮਦੇਵ ਸੇਵਾ ਸੁਸਾਇਟੀ ਵੱਲੋਂ। ਉਹਨਾਂ ਨੇ ਜੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ 555ਵਾਂ ਅਤੇ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦਾ 755ਵਾਂ ਪਵਿੱਤਰ ਆਗਮਨ ਪੁਰਬ ਹੈਗਾ, ਉਸ ਵਾਸਤੇ ਸੱਦਾ ਦੇਣ ਵਾਸਤੇ ਸਾਨੂੰ ਪਹੁੰਚੇ ਹੈ। ਇਹ ਮਹਾਂਪੁਰਸ਼ਾਂ ਦੀ ਕੋਈ ਜੀਵਨੀ ਨੂੰ ਅਸੀਂ ਥੋੜ੍ਹੇ ਸ਼ਬਦਾਂ ਵਿੱਚ ਬਿਆਨ ਕਰਕੇ ਇਹਨਾਂ ਨੂੰ ਨਹੀਂ ਅਸੀਂ ਬਿਆਨ ਕਰ ਸਕਦੇ, ਕਿਉਂਕਿ ਇਹ ਇੰਨੀਆਂ ਉੱਘੀਆਂ ਸ਼ਖਸੀਅਤਾਂ ਹੈ ਕਿ ਜਿਨ੍ਹਾਂ ਨੂੰ ਸ਼ਬਦਾਂ 'ਚ ਬੰਨ੍ਹਿਆ ਨਹੀਂ ਜਾ ਸਕਦਾ। ਅਸੀਂ ਅੱਜ ਦੇ ਇਸ ਦਿਹਾੜੇ 'ਤੇ ਇਹ ਸਾਰੀ ਬਾਬਾ ਨਾਮਦੇਵ ਸੁਸਾਇਟੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਔਰ ਹੀਰੇ ਵੈਲਫੇਅਰ ਕਲੱਬ ਇਸ ਗੱਲ ਦਾ ਭਰੋਸਾ ਦਿੰਦਾ ਕਿ ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦਾ ਸਹਿਯੋਗ ਕਰਾਂਗੇ ਔਰ ਇਸ ਜੱਗ ਦੇ ਵਿੱਚ ਆਪਦੇ ਵੱਲੋਂ ਸੰਪੂਰਨ ਆਹੂਤੀ ਪਾਉਣ ਦੀ ਕੋਸ਼ਿਸ਼ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮਿਊਨਿਸਪਲ ਪਾਰਕ ਕੋਟਕਪੂਰਾ ਵਿਖੇ ਹੀਰਾ ਵੈਲਫੇਅਰ ਕਲੱਬ ਕੋਟਕਪੂਰਾ ਨੂੰ ਸੱਦਾ ਪੱਤਰ ਦੇਣ ਵਾਸਤੇ ਆਏ ਸੀ। ਇਸ ਦੌਰਾਨ ਸਾਨੂੰ ਉਹਨਾਂ ਵੱਲੋਂ ਬਹੁਤ ਸਹਿਯੋਗ ਦਿੱਤਾ ਗਿਆ। ਵਿਸ਼ੇਸ਼ ਤੌਰ 'ਤੇ ਦਰਸ਼ਨ ਸੰਧੂ ਜੀ, ਪ੍ਰੋਫੈਸਰ ਦਰਸ਼ਨ ਸੰਧੂ ਜੀ ਵੱਲੋਂ 5100 ਰੁਪਏ ਸੇਵਾ ਦਿੱਤੀ ਗਈ ਹੈ। ਅਸੀਂ ਉਹਨਾਂ ਦਾ ਵਿਸ਼ੇਸ਼ ਧੰਨਵਾਦ ਕਰਦੇ ਹਾਂ ਤੇ ਸਾਰੀ ਕਲੱਬ ਦਾ ਵਿਸ਼ੇਸ਼ ਧੰਨਵਾਦ ਕਰਦੇ ਹਾਂ ਤੇ ਸਾਰੇ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਉਸ ਦਿਨ ਸਮੇਂ ਸਿਰ ਪਹੁੰਚਣ ਦੀ ਕਿਰਪਾਲਤਾ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਹਾਂਜੀ, ਦੱਸੋ, ਬੋਲਾਂ। ਅੱਜ ਬਾਬਾ ਨਾਮਦੇਵ ਜੀ ਭਗਤ ਦੇ ਪ੍ਰਬੰਧਕੀ ਕਮੇਟੀ ਦੇ ਜਿਹੜੇ ਸਾਰੇ ਮੈਂਬਰ ਸੀ, ਮੁਕਰ ਸਾਹਿਬ ਤੇ ਉਹਨਾਂ ਦੇ ਸਾਥੀ ਮੈਂਬਰ, ਸਾਨੂੰ ਉਸ ਗੁਰਪੁਰਬ ਮਨਾਉਣ ਦੇ, ਆਗਮਨ ਪੁਰਬ ਮਨਾਉਣ ਦੇ ਸੰਬੰਧ ਦੇ ਵਿੱਚ ਸਾਨੂੰ ਸੱਦਾ ਪੱਤਰ ਦੇਣ ਆਏ ਹੈ। ਹੀਰੇ ਵੈਲਫੇਅਰ ਕਲੱਬ ਦੇ ਸਾਰੇ ਮੈਂਬਰਾਂ ਨੂੰ, ਸਾਰੇ ਅਹੁਦੇਦਾਰਾਂ ਨੂੰ, ਤੇ ਮੈਂ ਖੁਸ਼ੀ ਮਹਿਸੂਸ ਕਰਦਾ ਤੇ ਅਸੀਂ ਉਹਦੇ 'ਚ ਯੋਗਦਾਨ ਵੀ ਪਾਈਏ ਸਾਰੇ ਮੈਂਬਰ, ਸਾਰਿਆਂ ਨੂੰ ਮੈਂ ਬੇਨਤੀ ਕੀਤੀ ਹੈ। ਤੇ ਉੱਥੇ ਇੱਕ ਬਾਬੇ ਨਾਨਕ ਦੀ ਇਹ ਭਗਤਾਂ ਦੀ ਜੋਤ ਹੈ ਤੇ ਉਸ 'ਤੇ ਹੁਣ ਅੱਜ ਕੱਲ੍ਹ ਇਸ ਵਾਤਾਵਰਨ ਦੇ ਵਿੱਚ ਸਾਨੂੰ ਚੱਲਣ ਦੀ ਲੋੜ ਹੈ, ਕਿਉਂਕਿ ਜਿਹੜੇ ਜ਼ਮਾਨੇ 'ਚ ਗੁਰੂ ਨਾਨਕ ਦੇਵ ਜੀ ਨੇ ਇਸ ਬੁਰੇ ਹਾਲਾਤਾਂ ਦੇ ਵਿੱਚ ਲੋਕਾਂ ਨੂੰ ਸੇਧ ਦਿੱਤੀ ਸੀ ਤੇ ਬੀੜਾ ਚੁੱਕਿਆ ਸੀ ਤੇ ਜੁਰਤ ਕੀਤੀ ਸੀਗੀ, ਤੇ ਉਹੀ ਹਾਲਾਤ ਹੁਣ ਹੋਏ ਪਏ ਹੈ। ਗਰੀਬੀ ਦੀ ਕੋਈ ਮਦਦ ਨਹੀਂ ਕਰਦਾ, ਥਾਂ ਥਾਂ ਕਰਪਸ਼ਨਾਂ, ਲੜਾਈਆਂ ਹੋ ਰਹੀਆਂ, ਸੇਧ ਦੇਣ ਦੀ ਲੋੜ ਹੈ। ਤੇ ਮੈਂ ਇਸ ਸੁਸਾਇਟੀ, ਨਾਮਦੇਵ ਸੁਸਾਇਟੀ ਦੇ ਵਰਕਰਾਂ ਨੂੰ ਵਧਾਈ ਦਿੰਦਾ ਹੋਇਆ ਤੇ ਸਾਡੇ ਸਾਰੇ ਕਲੱਬ ਦੇ ਮੈਂਬਰਾਂ ਨੂੰ ਉੱਥੇ ਜਾਣ ਦੀ ਖੁਸ਼ੀ ਮਹਿਸੂਸ ਕਰਦਾ ਤੇ ਬੇਨਤੀ ਕਰਦਾ ਹਾਂ ਕਿ ਅਸੀਂ ਇਹਨਾਂ ਕੰਮਾਂ 'ਚ ਵੱਧ ਤੋਂ ਵੱਧ ਯੋਗਦਾਨ ਪਾਈਏ ਤੇ ਸਮਾਜ ਸੁਧਾਰ ਦੇ ਨੂੰ ਜਿਹੜਾ ਹੈ, ਜਿਹੜਾ ਉਹਦੇ ਵੱਲ ਧਿਆਨ ਦੇਈਏ। ਇੰਨਾ ਕੁਝ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਇਨ ਰਜਿੰਦਰ ਸਿੰਘ ਸਰਾਂ, ਰਿਟਾਇਰਡ ਤਹਿਸੀਲਦਾਰ। ਮੈਂ ਆਪਦੇ ਵੱਲੋਂ ਤੇ ਹੀਰੇ ਵੈਲਫੇਅਰ ਕਲੱਬ ਵੱਲੋਂ, ਲਾਇਨਜ਼ ਕਲੱਬ ਕੋਟਕਪੂਰਾ ਵਿਸ਼ਵਾਸ ਵੱਲੋਂ ਸਾਰੀ ਲੁਕਾਈ ਨੂੰ, ਜਿਵੇਂ ਤਿਉਹਾਰ ਲੰਘੇ ਗਏ ਆ, ਆਉਣ ਵਾਲੇ ਆ, ਜਿਵੇਂ ਦੁਸਹਿਰਾ, ਦੀਵਾਲੀ, ਬਾਬਾ ਵਿਸ਼ਵਕਰਮਾ ਡੇ ਔਰ ਕੱਲ੍ਹ ਭਗਤ ਸੈਣ ਜੀ ਦਾ ਜਨਮ ਦਿਨ ਸੀ, ਟਿੱਕਾ ਦੂਜ ਸੀ। ਅੱਜ ਜਾਂ ਭਗਤ ਨਾਮਦੇਵ ਸੁਸਾਇਟੀ ਸਾਨੂੰ ਸੱਦਾ ਪੱਤਰ ਦੇ ਕੇ ਗਈ ਆ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਆਉਣਾ, ਸਾਰੀ ਲੁਕਾਈ ਨੂੰ ਹੀਰੇ ਵੈਲਫੇਅਰ ਕਲੱਬ ਵੱਲੋਂ ਤੇ ਮੇਰੇ ਵੱਲੋਂ ਮੁਬਾਰਕਬਾਦ।
ਭਗਤ ਨਾਮਦੇਵ ਸੁਸਾਇਟੀ ਅੱਜ ਸਾਡੇ ਕੋਲੇ ਹੀਰਾ ਕਲੱਬ ਦੇ ਪਲੇਟਫਾਰਮ ਤੇ ਇਸ ਇੱਕ ਇਨਵੀਟੇਸ਼ਨ ਦਿੱਤਾ ਉਹਨਾਂ ਨੇ, ਜਿਹਦੀਆਂ ਸੈਲੀਬ੍ਰੇਸ਼ਨਸ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਕੋਟਕਪੂਰਾ ਸ਼ਹਿਰ ਵਿੱਚ ਹੋਣੀਆਂ। ਸੋ ਅਸੀਂ ਹੀਰਾ ਕਲੱਬ ਵੱਲੋਂ ਉਹਨਾਂ ਨੂੰ ਇਹ ਵਿਸ਼ਵਾਸ ਦਵਾਇਆ, ਅਸੀਂ ਹਰ ਤਰ੍ਹਾਂ ਦੀ ਸੇਵਾ ਉੱਥੇ ਜਾ ਕੇ ਸਰੀਰਕ, ਮਾਨਸਿਕ ਅਤੇ ਜਿਸ ਤਰ੍ਹਾਂ ਦੀ ਵੀ ਸੇਵਾ ਉਹਨਾਂ ਨੂੰ ਜ਼ਰੂਰਤ ਹੋਏਗੀ, ਅਸੀਂ ਉਹਨਾਂ ਦੇ ਨਾਲ ਰਲ ਕੇ ਕੰਮ ਕਰਾਂਗੇ। ਬਾਕੀ ਭਗਤਾਂ ਦੇ ਜਿਹੜੀ ਸਾਡੇ ਸਮਾਜ ਦੇ ਵਿੱਚ ਕੰਟਰੀਬਿਊਸ਼ਨ ਉਹ ਹਮੇਸ਼ਾ ਤੋਂ ਰਹੀ ਹੈ ਔਰ ਉਹਨਾਂ ਨੇ ਸਾਨੂੰ ਰਾਹ ਦਿਖਾਇਆ। ਅਸੀਂ ਉਸ ਰਸਤੇ 'ਤੇ ਚੱਲ ਕੇ ਅੱਜ ਦੇਸ਼ ਜਿਹੜਾ ਬਹੁਤ ਵਧੀਆ ਤਰੱਕੀ ਕਰ ਰਿਹਾ। ਤੋ ਇਸ ਵਧੀਆ ਪ੍ਰੋਗਰਾਮ ਦੇ ਵਿੱਚ ਅਸੀਂ ਸਾਰੇ ਹੁੰਮ ਹੁਮਾ ਕੇ ਪਹੁੰਚਾਂਗੇ ਔਰ ਸ਼ਾਮਲ ਹੋਵਾਂਗੇ। ਧੰਨਵਾਦ।